ਭਾਵੇਂ ਅਸੀਂ ਵਿਦੇਸ਼ ਦੇ ਵਿੱਚ ਰਹਿੰਦੇ ਆ ਪਰ ਸਾਡਾ ਦਿਲ ਪੰਜਾਬ ਦੇ ਵਿੱਚ ਧੜਕਦਾ ਹੈ ਘਬਰਾਉ ਨਾ ਪੰਜਾਬੀਓ ਪੰਜਾਬ ਦੇ ਪੁੱਤ ਪੰਜਾਬ ਦੇ ਨਾਲ ਪਹਿਲਾਂ ਵੀ ਖੜੇ ਸੀ ਤੇ ਹੁਣ ਵੀ ਇੱਕ ਤਾਨਕੇ ਖੜੇ ਆ ਦਰਅਸਲ ਦੁਬਈ ਟਰਾਂਸਪੋਰਟ ਕਮਿਊਨਿਟੀ ਦੇ ਨਾਲ ਜੁੜੇ ਪੰਜਾਬੀ ਟਰਾਂਸਪੋਰਟਰਾਂ ਨੇ ਦੁਬਈ ਤੋਂ ਸਪੈਸ਼ਲ ਆਕੇ ਸੁਲਤਾਨਪੁਰ ਲੋਧੀ ਦੇ ਵਿੱਚ ਹੜਾ ਦਾ ਸਾਹਮਣਾ ਕਰ ਰਹੇ ਲੋੜਵੰਦ ਲੋਕਾਂ ਦੀ ਸਾਰ ਲਈ ਅਤੇ ਉਹਨਾਂ ਨੂੰ ਆਰਥਿਕ ਸਹਾਇਤਾ ਵੀ ਪ੍ਰਦਾਨ ਕੀਤੀ। ਉਹਨਾਂ ਕਿਹਾ ਕਿ ਭਾਵੇਂ ਅਸੀਂ ਵਿਦੇਸ਼ ਦੇ ਵਿੱਚ ਰਹਿੰਦੇ ਆ ਪਰ ਸਾਡਾ ਦਿਲ ਪੰਜਾਬ ਦੇ ਵਿੱਚ ਧੜਕਦਾ ਹੈ। ਇਸ ਦੌਰਾਨ ਉਹਨਾਂ ਨੇ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਬਿਆਸ ਦਰਿਆ ਦੀ ਮਾਰ ਝੱਲ ਰਹੇ ਲੋਕਾਂ ਦੇ ਮਜੂਦ ਦਾਖਲਾਤਾ ਦੀ ਜਾਣਕਾਰੀ ਹਾਸਲ ਕੀਤੀ ਅਤੇ ਉਨ੍ਹਾਂ ਦਾ ਦਰਦ ਵਡਾਉਂਦਿਆਂ ਸਹਾਇਤਾ ਦੇ ਰੂਪ ਵਿੱਚ ਆਰਥਿਕ ਮਦਦ ਵੀ ਕੀਤੀ। ਉਨ੍ਹਾਂ ਨੇ ਹੜਾ ਦੌਰਾਨ ਬੇਕਾਰ ਹੋਏ ਲੋਕਾਂ ਦੇ ਘਰਾਂ ਦੇ ਨਵੇਂ ਸਿਰੇ ਤੋਂ ਉਸਾਰੀ ਦੀ ਸ਼ੁਰੂਆਤ ਕਰਨ ਦੇ ਲਈ 1.25 ਲੱਖ ਰੁਪਏ ਪ੍ਰਤੀ ਘਰ ਆਰਥਿਕ ਸਹਾਇਤਾ ਦਿੱਤੀ। ਉਨ੍ਹਾਂ ਵੱਲੋਂ ਕਰੀਬ 10 ਤੋਂ 11 ਕਰੋੜਾਂ ਦੀ ਸਹਾਇਤਾ ਰਾਸ਼ੀ ਨਕਦੀ ਦੇ ਰੂਪ ਵਿੱਚ ਪ੍ਰਦਾਨ ਕੀਤੀ ਗਈ ਹੈ। ਨਾਮ ਸਾਡਾ ਭਾਜੀ ਸਾਰਿਆਂ ਦਾ ਇੱਕੋ ਹੀ ਹੈ ਜੀ ਦੁਬਈ ਟਰਾਂਸਪੋਰਟ ਕਮਿਊਨਿਟੀ ਤੇ ਕਾਰਫੇਅਰ ਹਰੀ ਟੀਮ ਉਥੋਂ ਆਈ ਹੈ ਸਾਰੀ ਟੀਮ ਦਾ ਇੱਕੋ ਹੀ ਨਾਮ ਹੈ ਸੋ ਆ ਰਹੀ ਮਦਦ ਦੀ ਗੱਲ ਜਿਉਂ ਆ ਪਰ ਪਰਿਵਾਰ ਨੂੰ ਅਸੀਂ ਸਵਾ ਸਵਾ ਲੱਖ ਰੁਪਏ ਦੀ ਜਿਹੜੀ ਆ ਉਹ ਆਪਣੇ ਵੱਲੋਂ ਇੱਕ ਛੋਟੀ ਜੀ ਭੇਂਟ ਜਿਹੜੀ ਆ ਉਹ ਦਿੱਤੀ ਆ ਕਿ ਉਹਨਾਂ ਦਾ ਜਿਹੜਾ ਰਹਿਣ ਸਿਰ ਆ ਉਹ ਸ਼ੁਰੂ ਹੋ ਸਕੇ ਇੱਕ ਬੂਟਾ ਲਾ ਬਾਕੀ ਜਿਹੜੇ ਆ ਹੋਰ ਸਾਡੇ ਵੀਰ ਸੇਵਾ ਕਰ ਰਹੇ ਨੇ ਉਹ ਬੂਟੇ ਨੂੰ ਪਾਣੀ ਪਾਉਣਗੇ ਤੇ ਤੇ ਜਿਹੜੇ ਬਾਗੀਚੀ ਆ ਫਿਰ ਜਿਹੜੀ ਆ ਉਹ ਹਰੀ-ਪਰੀ ਹੋ ਸਕਦੇ ਇਹਨਾਂ ਲੋਕਾਂ ਨੂੰ ਆਡੈਂਟੀਟੀ ਦਿੱਤਾ ਗਿਆ ਤੇ ਉਹ ਇੱਥੇ ਦੇ ਸਰਪੰਚ ਸਾਹਿਬ ਨੇ ਸਾਨੂੰ ਬੇਸਿਕਲੀ ਦਾ ਸਾਨੂੰ ਇਸ ਪਿੰਡ ਵਿੱਚ ਲੈ ਕੇ ਆਇਸੀ ਬਾਹੂਪੁਰ ਤੇ ਇੱਥੇ ਆ ਕੇ ਪਤਾ ਲੱਗਾ ਤੇ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡਾ ਪਿੰਡ ਫੇਰ ਵੀ ਅਜੇ ਠੀਕ ਆ ਹਾਲਾਂਕਿ ਜਿਸੀ ਇੱਥੇ ਵੀ ਟਰੈਕਟਰਾਂ ਦੇ ਬੰਤੀ ਸੀ ਪਰ ਇਸ ਤੋਂ ਵੀ ਅੱਗੇ ਇੱਕ ਪਿੰਡ ਸੀ ਰਾਮਪੁਰ ਗੋੜਾ ਤੇ ਉਹਦੇ ਮੌਂਦਾਸ ਕਰ ਸੀ ਤੇ ਜਿਨ੍ਹਾਂ ਵਿੱਚੋਂ ਇੱਕ ਵੀ ਕਰ ਨਹੀਂ ਰਿਹਾ ਕੋਈ ਨਾ ਤੇਜ ਪਾਣੀ ਦਾ ਵਾਹ ਕੇ 10 ਦੇ 10 ਕਰ ਜਿਹੜੇ ਆ ਉਹ ਬਿਲਕੁਲ ਹੀ ਰੁੜ ਗਿਆ ਉਹਦੀਆਂ ਨੀਆਂ ਤੱਕ ਵੀ ਨਹੀਂ ਲੱਗੀਆਂ ਇਹ ਕਹਿੰਦੇ ਵੀ ਸਾਡਾ ਅਜੇ ਫੇਰ ਵੀ ਚੱਲੇਗਾ ਤੇ ਤੁਸੀਂ ਉਹਨਾਂ ਪਰਵਾਣਾ ਤੱਕ ਪਹੁੰਚੋ ਫਿਰ ਇਹ ਸਾਨੂੰ ਉੱਥੇ ਦਾ ਜਾ ਕੇ ਸਰਵੇ ਗਰਾਉਂਡ ਜ਼ੀਰੋ ਤੇ ਜਾ ਕੇ ਸਰਵੇ ਕਰਵਾ ਕੇ ਜੋ ਇਹਨਾਂ ਨੇ ਕਿਹਾ ਉਹ ਬਿਲਕੁਲ ਸੱਚੀ ਸੀਗਾ ਉਹਦੇ ਅਕੋਰਡਿੰਗਲੀ ਅਸੀਂ ਸਾਰੀ ਟੀਮ ਨੇ ਜੋ ਫੈਸਲਾ ਲਿਆ ਅਸੀਂ ਹਰ ਪਰਿਵਾਰ ਦੀ ਜਿਹੜੀ ਉਹ ਮਦਦ ਕੀਤੀ ਸਰ ਆਇਤਾ ਕੱਢੇ ਪ੍ਰਧਾਨ ਜੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦੇ ਵਿੱਚ ਪਹਿਲਾਂ ਤੇ ਸਭ ਤੋਂ ਦੋ ਸਰਪੰਚਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਵੇਰ ਤੋਂ ਸਾਡੇ ਨਾਲ ਲੱਗੇ ਆ ਔਰ ਇਹੋ ਜੀ ਜਗ੍ਹਾ ਤੇ ਅੱਜ ਅਸੀਂ ਬਹੁਤ ਜਗ੍ਹਾ ਤੇ ਗਏ ਆ 10 ਦਿਨ ਤੋਂ ਜਿੱਦਾਂ ਮਨਵੀਰ ਨੇ ਦੱਸਿਆ ਸਾਰਾ ਕੁਝ ਚੱਲ ਰਿਹਾ ਸੀ ਪਰ ਜਿਹੜਾ ਅੱਜ ਸਿਸਟਮ ਸੀ ਜਿਹਦਾ ਭਾਜੀ ਹੁਣ ਸਾਡੇ ਟਰੈਕਟਰ ਤੋਂ ਵੀ ਡਿੱਗ ਪਏ ਟਰੈਕਟਰ ਦੇ ਵਿੱਚ 5 5 7 7 ਫੁੱਟ ਪਾਣੀ ਸੀ ਜਿਨ੍ਹਾਂ ਦੇ ਵਿੱਚ ਦੀ ਜਾ ਕੇ ਪੂਰਾ ਸਰਵੇ ਕੀਤਾ ਗਿਆ ਔਰ ਸਰਕਾਰਾਂ ਵਾਂਗੂ ਨਹੀਂ ਆ ਵੀ ਕੁਝ ਲਿਖ ਕੇ ਜਾਏ ਮੌਕੇ ਤੇ ਜੋ ਵੀ ਇਹਨਾਂ ਨੂੰ ਵੇਖ ਕੇ ਜੋ ਇਹਨਾਂ ਦਾ ਸੀ ਸਭ ਕੁਝ ਦੇ ਅਸੀਂ ਨਹੀਂ ਕਰ ਸਕਦੇ ਇੱਕ ਘਰ ਜਿਹੜਾ ਇੱਕ ਬੜੀ ਇੱਕ ਆਸ਼ਾ ਦੀ ਕਿਰਨ ਹੁੰਦੀ ਹੈ ਘਰ ਨਾ ਹਰ ਇੱਕ ਬੰਦਾ ਲਗਾਓ ਹੁੰਦਾ ਜਦੋਂ ਘਰ ਹੀ ਰੁੜ ਗਿਆ ਬਣਾਤ ਨਹੀਂ ਸਕਦੇ ਇਹ ਸਭ ਕੋ ਪਰਮਾਤਮਾ ਦੇ ਹੱਥ ਵਾਸਤਾ ਉਹਨੇ ਉਹਦੇ ਕਾਰ ਜਿਹੜੀ ਆ ਪ੍ਰਮਾਤਮਾ ਹੀ ਪੂਰੀ ਕਰਦਾ ਤੇ ਹੁੰਦੀ ਬੰਦਾ ਕੁਝ ਨਹੀਂ ਕਰ ਸਕਦਾ ਪਰ ਫਿਰ ਵੀ ਸਾਡੇ ਵੱਲੋਂ ਜੋ ਵੀ ਛੋਟੀ ਮੋਟੀ ਤੇਲ ਫੁੱਲ ਸਾਡੀ ਦੁਬਈ ਕਮਿਊਨਿਟੀ ਦੇ ਕਾਰ ਫੇਅਰ ਵੱਲੋਂ ਜੋ ਵੀ ਸਾਡੇ ਕੋਲ ਸਰਦਾ ਬੰਦਾ ਸੀ ਸਾਰੇ ਪਰਿਵਾਰਾਂ ਦਾ ਸਰਵੇ ਕਰਕੇ ਤੇ ਉਹਨਾਂ ਨੂੰ ਸੌ ਸੌ ਲੱਖ ਦੀ ਰਾਸ਼ੀ ਭੇਟ ਕੀਤੀ ਗਈ ਹੈ ਤੇ ਫਿਰ ਤੋਂ ਮੈਂ ਇਹਨਾਂ ਦੋਆਂ ਪੰਚਾਇਤਾਂ ਦੇ ਸਰਪੰਚਾਂ ਦਾ ਵਕਫਾ ਵਕ ਪਿੰਡਾਂ ਦੇ ਸਰਪੰਚ ਨੇ ਪਰ ਸਵੇਰ ਤੋਂ ਨਾਲ ਇੱਥੇ ਵੀ ਚਲੋ ਰਸਨ ਬਾਣੀ ਦਾ ਵੀ ਚਲਾ ਰਹੇ ਨੇ ਸਾਰਾ ਬਹੁਤ ਬਹੁਤ ਥੈਂਕ ਯੂ ਸਪੋਰਟ ਸਾਰਾ ਦਾ ਨਾਮ ਮੇਰਾ ਗੁਰਨਿਸ਼ਾਨ ਸਿੰਘ ਜੀ ਪਿੰਡ ਰਾਮਪੁਰ ਗੋਰਾ ਔਰ ਮੈਂ ਇਹਨਾਂ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਸਾਡੇ ਕੋਲੇ ਹੈਲਪੀ ਪਹੁੰਚੇ ਔਰ ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਅੱਗੇ ਤੋਂ ਜਿਹੜਾ ਦੁੱਖ ਦਰਦ ਬੁਨਾਉਣ ਵਾਲੇ ਆ ਇਹ ਦਿਨ ਦੁੱਗਣੀ ਔਰ ਰਾਤ ਚੌਗਣੀ ਤਰੱਕੀ ਕਰਨ ਔਰ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ ਜਿਹੜਾ ਔਖੇ ਵੇਲੇ ਜਿੰਨੀ ਮੁਸੀਬਤਾਂ ਦੀ ਜਿਹਨਾਂ ਲੋਕਾਂ ਤੇ ਉਹਨਾਂ ਦੀ ਇਹ ਵੀਰ ਮੇਰੇ ਬਾਹ ਫੰਡ ਧੰਨਵਾਦ ਕਰਾਂਦੇ ਆ ਹਾਲਾਤ ਵੀਰ ਜੀ ਤੁਸੀਂ ਮੈਂ 15 ਜਨਵਰੀ ਨੂੰ ਆਪਾਂ ਉੱਥੇ ਰਿਕਵਰ ਕੀਤਾ ਸੀ ਆਪਣੇ ਕੈਮਰੇ ਦੇ ਅੰਦਰ ਦੇਖਿਆ ਤੁਸੀਂ ਘਰ ਸੀ ਆਪਣਾ ਜਿਹੜਾ ਬਣਿਆ ਹੋਇਆ ਤਕਰੀਬਨ ਸਾਰੀ ਸੌਦਾ ਸੀ ਘਰ ਦੇ ਵਿੱਚ ਆਪਾਂ ਕੋਠੀ ਨਹੀਂ ਕਰ ਸਕਦੇ ਘਰ ਸੀ ਸਾਡਾ ਮਕਾਨ ਸੀ ਬਣਿਆ ਹੋਇਆ ਇੱਕ ਵਧੀਆ ਉਹ ਬਿਲਕੁਲ ਖਤਮ ਹੋ ਚੁੱਕਿਆ ਜੀ ਰੋਣ ਕੇ ਉੱਥੇ ਤਕਰੀਬਨ 10-10 ਸਪੋਟ ਪਾਣੀ ਵਗਦਾ ਪਿਆ ਇਸ ਟਾਈਮ ਜਿਹੜਾ ਬਰਿਆ ਦਾ ਮੂੰਹ ਆਣੀ ਉਦੋਂ ਹੋ ਗਿਆ ਹਾਂਜੀ ਔਰ ਮੈਂ ਇਹ ਸਰਕਾਰਾਂ ਨੂੰ ਗ੍ਰੀਲ ਕਰਨ ਜਾਣਾ ਸਰ ਸਾਰੇ ਘਰ ਬਿਲਕੁਲ ਟੁੱਟ ਗਏ ਜੀ ਬਿਲਕੁਲ ਮਲਬਾ ਵੀ ਨਹੀਂ ਬਚਿਆ ਕਈਆਂ ਘਰਾਂ ਦਾ ਤੇ ਮਲਬਾ ਵਜ ਜਾਂਦਾ ਸਾਡੇ ਮਲਬਾ ਵੀ ਨਹੀਂ ਉਸੇ ਵਜਾ ਜ ਤਾਂ ਉਥੇ ਅੰਜ ਲੱਗਦਾ ਕਿ ਜਿੱਥੇ ਪਤਾ ਨਹੀਂ ਕਿੰਨਾ ਪੁਰਾਣਾ ਵਿਆਹ ਬਗਦਾ ਹੁੰਦਾ ਇਸ ਟਾਈਮ ਜਿੱਥੇ ਘਰ ਸੀ ਜਿੱਥੇ ਰੌਣਕ ਲੱਗੀ ਹੋਈ ਸੀ ਉਥੇ ਸਾਡੇ ਉਹ ਜਿਹੜਾ ਉਹ ਜਾੜਾ ਪੈ ਗਿਆ ਜਿੱਥੇ ਜਰਣਾ ਗਰਮੀ ਸਿੰਘ ਸਰਪੰਚ ਜੀ ਪਿੰਡ ਬਾਉਪੁਰ ਅਸਲ ਬਹੁਤ ਬਹੁਤ ਧੰਨਵਾਦੀ ਆ ਉਹਦੇ ਵੀਰਾਂ ਦੇ ਜਿਹੜੇ ਸਾਰੀ ਦੁਨੀਆ ਤੋਂ ਸਾਰੀ ਦੁਨੀਆ ਭਰ ਤੋਂ ਸਾਡੇ ਭਰਾਵਾਂ ਦੀ ਮਦਦ ਕਰਨ ਵਾਸਤੇ ਸਮਾੜੇ ਦੇ ਸਮੇਂ ਦੇ ਵਿੱਚ ਸਾਡੇ ਨਾਂ ਲਾਣ ਕੇ ਖਲੋਤੇ ਆ ਅੱਜ ਅਸੀਂ ਧੰਨਵਾਦ ਕਰਦੇ ਆ ਦबई ਟ੍ਰਾਂਸਪੋਰਟ ਕਮਿਊਨਿਟੀ ਦਾ ਜਿਹੜੇ ਵੀਰ ਸਾਡੇ ਇਲਾਕੇ 'ਚ ਸਾਡੀ ਮੁਸੀਬਤ ਸੁਣ ਕੇ ਸਾਡੇ ਜਿਹੜੇ ਭਰਾਵਾਂ ਦੇ 9-10 ਘਰ ਜਿਹੜੇ ਡਿੱਗ ਪਏ ਲਗਭਗ ਤੇ ਜਿਹੜੇ ਲੋੜਵੰਦੇ ਸੀ ਉਹਨਾਂ ਦੀ ਮਦਦ ਕੀਤੀ ਆ ਇਹਨਾਂ ਨੇ ਆਪਦੀ ਕਿਰਤਖਮਾਈ ਨਾਲ 10-9ਾਂ ਦੀ ਜਿਹੜੀ ਕਿਰਤਖਮਾਈ ਆ ਉਹ ਚੋ ਦਸਵੰਦ ਕੱਢ ਕੇ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਫਰਸਤੇ ਨੂੰ ਪੂਰਾ ਕੀਤਾ ਅਸੀਂ ਬਹੁਤ ਬਹੁਤ ਧੰਨਵਾਦੀ ਆ ਤੇ ਇਹੋ ਜਿਹੇ ਵੀਰਾਂ ਦੇ ਹੁੰਦਿਆਂ ਸਾਨੂੰ ਕੋਈ ਜਨਤਾ ਨਹੀਂ ਜਿਹੜਾ ਹੜਾ ਆ ਨੁਕਸਾਨ ਹੋਇਆ ਸਾਡੇ ਜਿਹੜੇ ਭਰਾਵਾਂ ਉਹਨਾਂ ਦੇ ਦਿਲ ਬਿਲਕੁਲ ਕਾਇਮ ਆ ਹੌਸਲੇ ਕਾਇਮ ਆ ਬਿਲਕੁਲ ਹੌਸਲੇ ਉਹਨਾਂ ਦੇ ਕਾਇਮ ਆ ਪੀ ਸਾਡੇ ਨਾਲ ਸਾਡੇ ਭਰਾ ਖੜੇ ਆ ਸਾਨੂੰ ਕੋਈ ਜਨਤਾ ਨਹੀਂ ਜਿਹੜਾ ਪਾਣੀਆਂ ਨੇ ਸਾਨੂੰ ਲੋੜਿਆ ਨੁਕਸਾਨ ਕੀਤਾ ਵਾ ਇਹੋ ਜੇ ਵੀਰਾਂ ਦੇ ਹੁੰਦਿਆਂ ਸਾਡੇ ਜਿਹੜੇ ਭਰਾ ਉਹਨਾਂ ਦੇ ਦਿਲਾਂ ਦੇ ਹੌਸਲੇ ਬਲਾਂਦਾ ਵੀ ਕੋਈ ਗੱਲ ਨਹੀਂ ਜੋ ਪਾਸ਼ਾ ਨੇ ਮੁਸੀਬਤ ਕੁਦਰਤੀ ਤੌਰ ਤੇ ਪਈ ਆ ਜੇ ਪਈ ਆ ਤੇ ਕੱਢਣਾ ਵੀ ਮਾਰੇ ਨੇ ਆ ਮਾਰੇ ਨੇ ਸਾਡੇ ਲੋਕਾਂ ਨੂੰ ਮੁਸੀਬਤ ਚੋਂ ਕੱਢਣ ਵਾਸਤੇ ਜਿਹੜੇ ਵੀਰ ਕ੍ਰਿਸਚਰੂਜ਼ ਭੇਜੇ ਅਸੀਂ ਬਹੁਤ ਬਹੁਤ ਧੰਨਵਾਦੀ ਆ ਵਾਇਗੋ ਜਿਕਰ ਖਾਨ ਸਾਹਿਬ ਵਾਇਗੋ ਜੀ